ਦੇਖੋ ਜੀ, ਜਦੋਂ ਇਹ ਮੌਸਮ ਹੁੰਦਾ ਹੈ, ਲੋਕ ਕਹਿੰਦੇ ਬਰਸਾਤ ਆਵੇ, ਅਸੀਂ ਅਰਦਾਸ ਕਰਦੇ ਨਾ ਆਵੇ, ਕਿਉਂਕਿ ਦੁਕਾਨਦਾਰੀ ਖਤਮ ਹੋ। ਦੇਖੋ ਸਾਹਮਣੇ ਢਾਬਾ, ਉਹ ਬੰਦ ਪਿਆ। ਸਾਡੇ ਅੰਦਰ ਥੋੜ੍ਹਾ ਤੁਸੀਂ ਲੇਟ ਹੋ ਗਏ, ਥੋੜ੍ਹੇ ਅੰਦਰ ਤੁਸੀਂ ਦੇਖਦੇ ਪਾਣੀ ਅੰਦਰ ਤੱਕ ਜਾ ਰਿਹਾ ਸੀਗਾ। ਠੀਕ ਹੈ ਜੀ, ਉਹ ਸਾਹਮਣੇ ਦੇਖ ਲਓ ਵਿਚਾਰੇ, ਉਹਨਾਂ ਦਾ ਕੰਮ ਰੁਕਿਆ ਪਿਆ। ਜਿਹੜਾ ਹੈਗਾ ਬਰਸਾਤ ਜੇ 2 ਘੰਟੇ, 3 ਘੰਟੇ ਬਾਅਦ, 4 ਘੰਟੇ ਬਾਅਦ, ਜਦੋਂ ਉਧਰੋਂ ਕਹਿੰਦੇ ਸਾਡਾ ਨਾਲਾ ਜਿਹੜਾ ਓਵਰਫਲੋ ਹੋ ਜਾਂਦਾ ਜੀ, ਜਿਹੜਾ ਡਿਸਪੋਜ਼ਲ, ਉਹਦੇ ਕਰਕੇ ਹੁੰਦਾ ਹੈ। ਪਰ ਉਹਦਾ ਹੱਲ ਪੁੱਛੋ, ਹੱਲ ਹੈ ਨਹੀਂ। 32 ਸੈਕਟਰ ਤੋਂ ਲੈ ਕੇ ਉਹ ਉਹਨਾਂ ਨੇ 6 ਫੁੱਟ ਜਿਹੜੇ ਹੈਗੇ ਆ ਪਾਈਪ ਪਾਏ ਨੇ, ਉੱਥੇ ਵੀ ਇਹੀ ਹਾਲ ਹੈ, ਇੱਥੇ ਵੀ ਇਹੀ ਹਾਲ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਈ ਕਿ ਸਰਕਾਰ ਕਰਦੀ ਕੀ ਹੈ।
ਮੈਂ ਆ ਰਿਹਾ ਸੀ ਜੀ, ਮੇਰਾ ਸਕੂਟਰ ਖਰਾਬ ਹੋ ਗਿਆ ਜੀ, ਇੰਜਨ 'ਚ ਪਾਣੀ ਪੈ ਗਿਆ ਆ, ਖੜਾ ਕਰਤਾ ਜੀ ਇੱਥੇ ਦੁਕਾਨ ਤੇ ਲਿਆ ਕੇ। ਬੁਰਾ ਹਾਲ ਆ ਜੀ। ਪਾਣੀ ਜੀ ਸਾਰੇ ਪਾਸੇ ਸਮੁੰਦਰ ਹੀ ਸਮੁੰਦਰ ਚੱਲ ਰਿਹਾ, ਪਾਣੀ ਪਾਣੀ ਆ। ਲੋਕਾਂ ਦਾ ਬੇਹਾਲ ਹੋਏ ਪਏ, ਲੋਕੀ ਆਉਣ ਜਾਣ ਤੋਂ, ਬੱਚੇ ਦੁਖੀ ਹੋਏ ਪਏ ਨੇ, ਘਰੋਂ ਦੁੱਧ ਲਿਆਉਣ ਬੰਦੇ ਦੁਖੀ ਹੋਏ ਪਏ ਨੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਜਿਸ ਪ੍ਰਕਾਰ ਨਾਲ ਤੁਹਾਨੂੰ ਪਤਾ ਕਿ ਸਵੇਰ ਦਾ ਜਿਹੜਾ ਵਾ ਮਾਨਸੂਨ ਜਿਹੜਾ ਆਪਣਾ ਰੰਗ ਦਿਖਾ ਰਿਹਾ ਔਰ ਹਰ ਕੋਈ ਬਹੁਤ ਜ਼ਿਆਦਾ ਖੁਸ਼ ਹੈ ਕਿ ਚਲੋ ਗਰਮੀ ਤੋਂ ਕਾਫੀ ਹੱਦ ਤੱਕ ਰਾਹਤ ਮਿਲੀ ਹੈ। ਅੱਛੀ ਖਾਸੀ ਜਿਹੜੀ ਬਾਰਿਸ਼ ਹੈ ਪੂਰੇ ਪੰਜਾਬ ਦੇ ਭਰ ਦੇ ਵਿੱਚ ਦੇਖਣ ਨੂੰ ਮਿਲੀ ਹੈ। ਉੱਥੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਅੱਛੀ ਖਾਸੀ ਜਿਹੜੀ ਬਾਰਿਸ਼ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਲੇਕਿਨ ਸਮੱਸਿਆ ਉਦੋਂ ਆਉਂਦੀ ਹੈ ਕਿ ਜਦੋਂ ਅੱਛੀ ਖਾਸੀ ਬਾਰਿਸ਼ ਹੋਣ ਤੇ ਘਰ ਦੇ ਆਪਣੇ ਬੱਚਿਆਂ ਨੂੰ ਚਾਹ ਪਕੌੜੇ ਲੈਣ ਵਾਸਤੇ ਭੇਜਦੇ ਆ ਕਿ ਮੌਸਮ ਵਧੀਆ ਹੋ ਗਿਆ, ਲੇਕਿਨ ਬੱਚੇ ਕਿੱਦਾਂ ਬਾਹਰ ਆਣ, ਘਰ ਦੇ ਬਾਕੀ ਬੰਦੇ ਕਿੱਦਾਂ ਚਾਹ ਪਕੌੜੇ ਲੈਣ ਆਣ? ਜਦੋਂ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਬਾੜ ਵਾਲਾ ਹਿਸਾਬ ਕਿਤਾਬ ਹੋ ਗਿਆ ਕਿ ਚਾਰੋਂ ਪਾਸੇ ਇਸ ਚੌਰਾਹੇ ਤੇ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਜਿਹੜਾ ਬਰਸਾਤ ਜਿਹੜੀ ਹੈ ਸਾਫ਼ ਤੌਰ ਤੇ ਅੱਛੀ ਖਾਸੀ ਬਰਸਾਤ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਗਲੀ ਜਿਹੜੀਆਂ ਨੇ ਟੋਟਲ ਭਰੀ ਹੋਈ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦਾ ਸੈਲਾਬ ਹੈਗਾ ਔਰ ਮੇਰੇ ਤੁਸੀਂ ਖੱਬੇ ਪਾਸੇ ਦੇਖ ਸਕਦੇ ਹੋ ਇਹ ਏਰੀਆ ਦੇ ਜਿਹੜੇ ਅੰਦਰ ਇਲਾਕੇ ਨੂੰ ਅੰਦਰ ਜਾ ਰਿਹਾ ਰਸਤਾ, ਇਹ ਵੀ ਦੇਖੋ ਤੁਸੀਂ ਕਲੋਨੀ ਇੱਕ ਏਰੀਆ ਹੈ, ਇਹਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ ਅੰਦਰ। ਮਤਲਬ ਚਾਰੋਂ ਪਾਸੇ ਅਗਰ ਤੁਹਾਨੂੰ ਮੈਂ ਕੋਈ ਵੀ ਰੋਡ ਦਿਖਾ ਦਾਂ ਔਰ ਇਸ ਰਸਤੇ ਤੋਂ ਅਗਰ 1 ਰੁਪਏ ਥਾਲੀ ਇਸ ਰੋਡ ਨੂੰ ਕਿਹਾ ਜਾਂਦਾ ਹੈ, 1 ਰੁਪਏ ਥਾਲੀ ਰੋਡ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਮਹਿਲਾਵਾਂ ਜਿਹੜੀਆਂ ਆ ਰਹੀਆਂ ਨੇ ਇਸ ਸਮੇਂ ਬਾਰਿਸ਼ ਦੇ ਵਿੱਚ ਐਸੀ ਪਾਣੀ ਤੋਂ ਗੁਜ਼ਰਦੀਆਂ ਹੋਈਆਂ ਆ ਰਹੀਆਂ ਨੇ ਔਰ ਕਾਫੀ ਲੋਕਾਂ ਦੀ ਜਿਹੜੀਆਂ ਇੱਥੇ ਗੱਡੀਆਂ ਬੰਦ ਹੋ ਰਹੀਆਂ, ਲੋਕ ਪਾਣੀ ਚੋਂ ਗੁਜ਼ਰਦੇ ਜਾ ਰਹੇ ਆ ਔਰ ਚਾਰੋਂ ਪਾਸੇ ਜਿਹੜਾ ਵਾ ਤੁਹਾਨੂੰ ਪਾਣੀ ਜਿਹੜਾ ਇੱਥੇ ਸਾਫ਼ ਤੌਰ ਤੇ ਮਿਲੇਗਾ। ਗੱਲ ਸਾਹਮਣੇ ਆਉਂਦੀ ਹੈ ਕਿ ਸ਼ਹਿਰੀ ਇਲਾਕਾ ਹੈਗਾ, ਕੋਈ ਪਿੰਡ ਦਾ ਏਰੀਆ ਨਹੀਂਗਾ ਕਿ ਬੜੀ ਜਲਦੀ ਥੋੜੀ ਜਿਹੀ ਬਾਰਿਸ਼ ਹੋਈ ਤੇ ਭਰ ਗਿਆ। ਲੇਕਿਨ ਇੰਨੀ ਜਲਦੀ ਇਹ ਭਰ ਜਾਏਗਾ ਤੇ ਅਗਰ ਜਿਸ ਤਰ੍ਹਾਂ ਪਹਿਲਾਂ ਸਮੇਂ ਦੇਖਿਆ ਹੁੰਦਾ ਸੀ ਝੜੀਆਂ ਲੱਗਦੀਆਂ ਸੀਗੀਆਂ, ਤੇ ਉਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਲੱਖਾਂ ਦਾ ਕਹਿਣਾ ਨਹੀਂ, ਕਰੋੜਾਂ ਦਾ ਨੁਕਸਾਨ ਹੋਣਾ ਕਹਿਣਾ ਸਾਫ਼ ਹੋਏਗਾ। ਤੇ ਤੁਸੀਂ ਗੱਲ ਕਰਦੇ ਆ ਇੱਥੇ ਦੇ ਦੁਕਾਨਦਾਰਾਂ ਨਾਲ ਜੋ ਕਿ ਆਪਣੀ ਦੁਕਾਨ ਦੇ ਬਾਹਰ ਖੜੇ ਆ ਔਰ ਆਪਣੀ ਦੁਕਾਨਾਂ ਨੂੰ ਬੰਦ ਕਰਕੇ ਹੀ ਬੈਠੇ ਹੋਏ ਨੇ ਔਰ ਜਾਣਦੇ ਆ ਕਿਸ ਪ੍ਰਕਾਰ ਦੀ ਜਿਹੜੀ ਸਮੱਸਿਆਵਾਂ ਨੇ ਇਹਨਾਂ ਦੀ ਬਾਰਿਸ਼ ਦੇ ਨਾਲ ਇਹਨਾਂ ਨੂੰ ਝੇਲਣੀਆਂ ਪੈਂਦੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਤੁਹਾਡਾ?
ਰਵਿੰਦਰਪਾਲ ਜੀ।
ਭਾਜੀ, ਅਗਰ ਗੱਲ ਕਰੀਏ ਇਸ ਬਾਰਿਸ਼ ਦੀ, ਤਾਂ ਮੈਂ ਦੇਖ ਰਿਹਾ ਕਿ ਤੁਹਾਡੇ ਚੁਰਾਹੇ ਤੇ ਚਾਰੋਂ ਪਾਸੇ ਜਿਹੜਾ ਵਾ ਬਾਰਿਸ਼ ਹੀ ਬਾਰਿਸ਼ ਹੈ, ਸੱਜੇ ਖੱਬੇ ਅੱਗੇ ਪਿੱਛੇ ਜਿੱਧਰੋਂ ਵੀ ਬੰਦਾ ਆਵੇ ਉਹਨੂੰ ਬਾਰਿਸ਼ ਦੇ ਫਸਣਾ ਹੀ ਪੈਣਾ ਹੈ। ਕਿੱਦਾਂ ਲੱਗਦਾ, ਕਿੰਨੀ ਪਰੇਸ਼ਾਨੀ ਆਉਂਦੀ ਉੱਦਾਂ ਦੀ ਬਰਸਾਤਾਂ ਆਉਂਦੀਆਂ ਨੇ?
ਦੇਖੋ ਜੀ, ਜਦੋਂ ਇਹ ਮੌਸਮ ਹੁੰਦਾ ਹੈ, ਲੋਕ ਕਹਿੰਦੇ ਬਰਸਾਤ ਆਵੇ, ਅਸੀਂ ਅਰਦਾਸ ਕਰਦੇ ਨਾ ਆਵੇ, ਕਿਉਂਕਿ ਦੁਕਾਨਦਾਰੀ ਖਤਮ ਹੋ। ਦੇਖੋ ਸਾਹਮਣੇ ਢਾਬਾ, ਉਹ ਬੰਦ ਪਿਆ। ਸਾਡੇ ਅੰਦਰ ਥੋੜ੍ਹਾ ਤੁਸੀਂ ਲੇਟ ਹੋ ਗਏ, ਥੋੜ੍ਹੇ ਅੰਦਰ ਤੁਸੀਂ ਦੇਖਦੇ ਪਾਣੀ ਅੰਦਰ ਤੱਕ ਜਾ ਰਿਹਾ ਸੀਗਾ। ਠੀਕ ਹੈ ਜੀ, ਉਹ ਸਾਹਮਣੇ ਦੇਖ ਲਓ ਵਿਚਾਰਾ, ਉਹਨਾਂ ਦਾ ਕੰਮ ਰੁਕਿਆ ਪਿਆ ਭਟੂਰੇ ਛੋਲੇ ਵਾਲਿਆਂ ਦਾ। ਕਰਿਆਨੇ ਦੀ ਦੁਕਾਨ ਦੇ ਕੋਲ ਕਿੱਦਾਂ ਆਊਗਾ? ਇਹ ਬਿਊਟੀ ਪਾਰਲਰ ਹੈ ਸਾਹਮਣੇ ਇਹਨਾਂ ਦਾ, ਤੁਸੀਂ ਦੇਖ ਲਓ ਕਿਹੜੀ ਲੇਡੀਜ਼ ਆਊਗੀ ਬਰਸਾਤ ਵਿੱਚ। ਤੇ ਜੇ ਕੋਈ ਪੈਦਲ ਜਾਂ ਮੋਟਰਸਾਈਕਲ ਹੋਣਾ ਖੜ੍ਹੇ ਆ, ਕੋਈ ਵਿਚਾਰੇ ਮੋਟਰਸਾਈਕਲ ਖੜ੍ਹ ਗਿਆ ਪਾਣੀ 'ਚ, ਉਹ ਇੱਥੇ ਖੜ੍ਹਾ ਕਰ ਗਿਆ। ਮਤਲਬ ਬਹੁਤ ਜ਼ਿਆਦਾ ਕਈ ਕੌਂਸਲਰ ਆਏ, ਕਈ ਚਲੇ ਗਏ, ਕਈ ਸਰਕਾਰਾਂ ਆਈਆਂ, ਕਈ ਚਲੀਆਂ ਗਈਆਂ, ਪਰ ਕੋਈ ਮਾਹੌਲ ਉੱਥੇ ਦਾ ਉੱਥੇ ਹੀ ਆ।
ਕੀ ਕਾਰਨ ਹੈ ਕਿ ਇਸ ਏਰੀਆ ਦਾ ਹੱਲ ਨਹੀਂ ਹੋ ਪਾਉਂਦਾ, ਜਦ ਕਿ ਮੇਨ ਏਰੀਆ ਸਮਰਾਲਾ ਚੌਂਕ ਮੰਨਿਆ ਜਾਂਦਾ? ਅਗਰ ਕਿਸੇ ਨੇ ਕਹਿ ਲਓ ਕਿ ਅਗਰ ਇਧਰੋਂ ਦੀ ਅਗਰ ਚੰਡੀਗੜ੍ਹ ਜਾਣਾ ਹੈ, ਅੰਮ੍ਰਿਤਸਰ ਜਾਣਾ ਹੈ, ਜਾਂ ਇਹ ਏਰੀਆ 1 ਰੁਪਏ ਥਾਲੀ ਦੇ ਨਾਮ ਤੋਂ ਕਾਫੀ ਮਸ਼ਹੂਰ ਹੈ ਔਰ ਰਾਤ ਦੇ 11 ਵਜੇ ਦੇ 12 ਵਜੇ ਦੇ ਕਰੀਬਨ ਆਮ ਜਨਤਾ ਇੱਥੇ ਚੱਲਦੀ ਰਹਿੰਦੀ ਹੈ, ਆਮ ਰੇੜੀਆਂ ਇੱਥੇ ਲੱਗੀਆਂ ਰਹਿੰਦੀਆਂ ਨੇ। ਇੰਨਾ ਚੱਲਣ ਦੇ ਬਾਵਜੂਦ, ਇੰਨਾ ਆਟੋ ਇੱਥੇ ਚੱਲਣ ਦੇ ਬਾਵਜੂਦ ਇਹ ਏਰੀਆ ਕਿਉਂ ਇੰਨਾ ਚੀਜ਼ਾਂ ਤੋਂ ਪਿੱਛੇ ਹੈ? ਤਾਂ ਕਿ ਇਹ ਤਾਂ ਪਾਣੀ ਦੀ ਸਮੱਸਿਆ ਤੇ ਨਾਲੋਂ ਨਾਲ ਹੋਣੀ ਚਾਹੀਦੀ ਹੈ ਇਸ ਏਰੀਆ ਦੇ।
ਪਤਾ ਨਹੀਂ, ਇਹ ਹਰ ਵਾਰ ਜਾਈਦਾ ਕਾਰਪੋਰੇਸ਼ਨ ਨੂੰ ਕਹਿ ਕੇ ਆਈਦਾ, ਬਸ ਜਦ ਤੱਕ ਜਿਹੜਾ ਹੈਗਾ ਬਰਸਾਤ ਜੇ 2 ਘੰਟੇ 3 ਘੰਟੇ ਬਾਅਦ 4 ਘੰਟੇ ਬਾਅਦ ਜਦੋਂ ਉਧਰੋਂ ਕਹਿੰਦੇ ਜੀ ਸਾਡਾ ਨਾਵਲਾ ਜਿਹੜਾ ਓਵਰਫਲੋ ਹੋ ਜਾਂਦਾ ਜੀ, ਜਿਹੜਾ ਡਿਸਪੋਜ਼ਲ, ਉਹਦੇ ਕਰਕੇ ਹੁੰਦਾ, ਪਰ ਉਹਦਾ ਹੱਲ ਪੁੱਛੋ ਹੱਲ ਹੈ ਨਹੀਂ। 32 ਸੈਕਟਰ ਤੋਂ ਲੈ ਕੇ ਉਹ ਉਹਨਾਂ ਨੇ 6 ਫੁੱਟ ਜਿਹੜੇ ਹੈਗੇ ਆ ਪਾਈਪ ਪਾਏ ਨੇ, ਉੱਥੇ ਵੀ ਇਹੀ ਹਾਲ ਹੈ, ਇੱਥੇ ਵੀ ਇਹੀ ਹਾਲ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਈ ਕਿ ਸਰਕਾਰ ਕਰਦੀ ਕੀ ਹੈ।
ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦੀਪਕ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ 32 ਸੈਕਟਰ।
ਅੱਛਾ, ਹੁਣ ਤੁਸੀਂ ਅੱਜ ਇਸ ਏਰੀਏ 'ਚ ਆਏ ਹੋਏ ਹੋ, ਕਿੰਨੀ ਸਮੱਸਿਆ ਆ ਰਹੀ ਪਾਣੀ ਦੀ?
ਮੈਂ ਆ ਰਿਹਾ ਸੀ ਜੀ, ਮੇਰਾ ਸਕੂਟਰ ਖਰਾਬ ਹੋ ਗਿਆ ਜੀ, ਇੰਜਨ 'ਚ ਪਾਣੀ ਪੈ ਗਿਆ, ਆ ਖੜਾ ਕਰਤਾ ਜੀ ਇੱਥੇ ਦੁਕਾਨ ਤੇ ਲਿਆ ਕੇ, ਬੁਰਾ ਹਾਲ ਆ ਜੀ।
ਅੱਛਾ, ਤੇ ਪਾਣੀ ਦਾ ਹੁਣ ਅਸੇ ਕੀ ਮੰਜ਼ਰ ਹੈਗਾ ਇੱਥੇ, ਇਸ ਏਰੀਏ ਦੀ ਗੱਲ ਕਰੀਏ, ਕੀ ਨਜ਼ਰ ਆ ਰਿਹਾ?
ਪਾਣੀ ਜੀ ਸਾਰੇ ਪਾਸੇ ਸਮੁੰਦਰ ਹੀ ਸਮੁੰਦਰ ਚੱਲ ਰਿਹਾ, ਪਾਣੀ ਪਾਣੀ ਆ। ਲੋਕਾਂ ਦਾ ਬੇਹਾਲ ਹੋਏ ਪਏ ਲੋਕੀ ਆਉਣ ਜਾਣ ਤੋਂ, ਬੱਚੇ ਦੁਖੀ ਹੋਏ ਪਏ ਨੇ, ਘਰੋਂ ਦੁੱਧ ਲਿਆਉਣ ਨੂੰ ਬੰਦੇ ਦੁਖੀ ਹੋਏ ਪਏ ਨੇ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਬਸ ਜਾਣਾ ਹੈ, ਜਾਂਦੇ ਆਪਾਂ ਇਹ ਕਹਿੰਦੇ ਵੀ ਜਿਹੜੀ ਮਰਜ਼ੀ ਮਹਾਰਾਜ ਕੰਮ ਇਹਦਾ ਹੋਣਾ ਚਾਹੀਦਾ ਵੀ ਘੱਟੋ ਘੱਟ ਜਿਹੜਾ ਪਾਣੀ ਤੋਂ ਨਿਜਾਤ ਲੋਕ, ਚਲੋ ਜਿਹੜੇ ਆ ਬਰਸਾਤ ਦਾ ਲੋਕ ਅਰਦਾਸਾਂ ਕਰਦੇ ਨੇ ਬਰਸਾਤ ਪਵੇ, ਪਰ ਮਤਲਬ ਸਾਨੂੰ ਦੁਕਾਨਦਾਰਾਂ ਨੂੰ ਸਮੱਸਿਆ ਹੈਗੀ ਹੈ। ਅਸੀਂ ਕਹਿੰਦੇ ਵੀ ਇਹ ਸਹੀ ਕੰਮ ਹੋਵੇ ਤੇ ਅਸੀਂ ਵੀ ਅਰਦਾਸ ਕਰੀਏ ਪਰਮਾਤਮਾ ਬਰਸਾਤ ਪਾ।
ਸੋ ਦੋਸਤੋ, ਦੇਖਿਆ ਜਿਸ ਤਰ੍ਹਾਂ ਨੇ ਸਰ ਨੇ ਦੱਸਿਆ ਕਿ ਇਹ ਜਿਹੜਾ ਏਰੀਆ ਹੈਗਾ ਵਾ LIG ਦੇ 32 ਸੈਕਟਰ ਦਾ ਏਰੀਆ ਹੈਗਾ ਵਾ, ਜਿੱਥੇ ਇਸ ਵੇਲੇ ਅਸੀਂ ਖੜੇ ਹੋਏ ਹਾਂ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਬਹਾਵ ਹੈ ਇੰਨੀ ਜ਼ਿਆਦਾ ਤੇਜ਼ੀ ਨਾਲ ਹੈਗਾ ਔਰ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਪਾਣੀ। ਔਰ ਇਹਨਾਂ ਨੂੰ ਇਸ ਸਮੁੰਦਰ ਦਾ ਨਾਮ ਬਹੁਤ ਖੂਬਸੂਰਤ ਨਾਮ ਦਿੱਤਾ ਨੇ ਕਿ ਸਮੁੰਦਰ ਹੀ ਬਣਿਆ ਪਿਆ। ਜਿੱਧਰ ਮਰਜ਼ੀ ਤੁਸੀਂ ਦੇਖ ਲਓ, ਸੱਜੇ ਦੇਖ ਲਓ, ਖੱਬੇ ਦੇਖ ਲਓ, ਸਾਹਮਣੇ ਦੇਖ ਲਓ ਔਰ ਪਿੱਛੇ ਦੇਖ ਲਓ, ਹਰ ਪਾਸੇ ਪੂਰੇ ਏਰੀਆ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।